ਅੰਮ੍ਰਿਤਪਾਲ ਸਿੰਘ ਦੇ ਭਰਾ ਕਈ ਦਿਨਾਂ ਤੋਂ ice ਡਰੱਗ ਮਾਮਲੇ ਦੇ ਵਿੱਚ ਕੈਦ ਦੇ ਵਿੱਚ ਨੇ। ਉਹਨਾਂ ਦਾ ਪਹਿਲਾਂ ਇਹ ਦੱਸਿਆ ਜਾ ਰਿਹਾ ਸੀ ਕਿ ਡਰੱਗ ਦੀ ਮਾਤਰਾ ਥੋੜ੍ਹੀ ਹੈ ਤੇ ਇਹ ਆਸਾਰ ਵੀ ਸੀਗੇ ਕਿ ਕੋਈ ਬਹੁਤ ਲੰਬਾ ਚੌੜਾ ਕੋਈ ਸਜ਼ਾ ਨਹੀਂ ਹੋਣ ਵਾਲੀ, ਪਰ ਹੁਣ ਕਹਿ ਰਹੇ ਨੇ ਕਿ ਉਹਨਾਂ ਤੇ ਸ਼ਿਕੰਜਾ ਦੁਬਾਰਾ ਤੋਂ ਕੱਸਿਆ ਜਾ ਰਿਹਾ ਹੈ। ਇਹ ਖਬਰ ਨੂੰ ਵੀ ਸਪਸ਼ਟ ਕਰਿਓ ਜੀ।
ਨਹੀਂ, ਮੈਨੂੰ ਨਹੀਂ ਲੱਗਦਾ ਕਿ ਜੇ ਕੋਈ ਹੋਰ ਇਸ ਕੇਸ ਦੇ ਵਿੱਚ ਵੱਡੀ ਤਬਦੀਲੀ ਨਹੀਂ ਹੁੰਦੀ ਕਿ ਇਹ ਕੇਸ ਕੋਈ ਵੱਡਾ ਹੈ।
ਜੀ।
ਪਰ ਦੇਖੋ, ਅੰਮ੍ਰਿਤਪਾਲ ਸਿੰਘ ਦੇ ਨਾਲ ਜੁੜਿਆ ਹੋਣ ਕਰਕੇ, ਅਦਰਵਾਈਜ਼ ਇਸ ਤਰ੍ਹਾਂ ਦੇ ਕੇਸ ਜਿਹੜੇ ਆ ਨਾ, ਅੱਜ ਕੱਲ ਲੋਕਲ ਜਿਹੜੇ ਆ ਚੈਨਲ ਚੱਲਦੇ ਆ ਨਾ, ਆ ਜੀ ਮਲੋਟ ਦੇ ਵਿੱਚ ਕਿੰਨੇ ਆ ਤੁਸੀਂ ਹਿਸਾਬ ਲਾ ਲਓ, ਚਲੋ ਨਾਮ ਨਹੀਂ ਆਪਾਂ ਲੈਂਦੇ।
ਜੀ। ਜੀ ਜੀ।
ਇਹ ਜਿਹੜੇ ਲੋਕਲ ਚੈਨਲ ਚੱਲਦੇ ਆ ਉਹ ਵੀ ਇਹੋ ਜਿਹੀ ਖਬਰ ਨਹੀਂ ਚਲਾਉਂਦੇ।
ਜੀ।
ਇਹ ਇਹੋ ਜਿਹਾ ਕੇਸ ਆ ਅੱਜ ਕੱਲ੍ਹ।
ਜੀ ਜੀ।
ਚਾਰ ਗ੍ਰਾਮ ice ਹੈ ਜਾਂ ਹੈਰੋਇਨ ਆ ਕੋਈ, ਚਾਹੇ ਮੈਥ ਵੀ ਹੈ ਚਾਰ ਗ੍ਰਾਮ, ਕੋਈ ਚੱਕਰ ਨਹੀਂ ਹੈਗਾ ਕਿ ਬਈ ਉਹ ਚਾਰ ਗ੍ਰਾਮ ਜਿਹੜੀ ਆ ਨਾ ਉਹ ਇੱਕ ਖਬਰ ਵੀ ਹੈ ਨਹੀਂ।
ਜੀ। ਹੂੰ।
ਖਾਸ ਤੌਰ ਤੇ ਲੋਕਲ ਜਿਹੜੇ ਨਿਊਜ਼ ਪੋਰਟਲ ਚੱਲਦੇ ਉਹ ਵੀ ਨਹੀਂ ਚਲਾਉਂਦੇ ਕਿ ਯਾਰ ਚਾਰ ਗ੍ਰਾਮ ਦੀ ਕੀ ਚਲਾਈਏ।
ਜੀ ਜੀ।
ਹੁਣ ਮਾਮਲਾ ਅੰਮ੍ਰਿਤਪਾਲ ਸਿੰਘ ਨਾਲ ਜੁੜਿਆ ਹੋਣ ਕਰਕੇ ਹਾਈ ਪ੍ਰੋਫਾਈਲ ਬਣ ਗਿਆ, ਹਾਈ ਪ੍ਰੋਫਾਈਲ ਬਣ ਗਿਆ ਹੈ।
ਜੀ ਬਿਲਕੁਲ।
ਤੇ ਗੱਲ ਇਹ ਆ ਕਿ ਹੁਣ ਜਦੋਂ ਇਹਨਾਂ ਨੇ harpreet singh ਤੇ ਇੱਕ ਜਿਹੜਾ ਉਹਦਾ ਨਾਲ ਦਾ ਸਹਿਦੋਸ਼ੀ ਹੈ, ਇਸ ਵੇਲੇ ਨਾਮਜ਼ਦ ਦੋਸ਼ੀ ਹੈ, ਜਦੋਂ ਇਹਨਾਂ ਨੂੰ ਪੇਸ਼ ਕੀਤਾ ਸੀਗਾ ਤਾਂ ਰਿਮਾਂਡ ਜੱਜ ਨੇ ਨਹੀਂ ਦਿੱਤਾ।
ਜੀ।
ਇਸੇ ਵਾਸਤੇ ਨਹੀਂ ਸੀ ਦਿੱਤਾ ਕਿਉਂਕਿ ਜਿਹੜਾ ਬੰਦਾ ਵੇਚਦਾ ਸੀਗਾ ਉਹ ਤੇ ਇਹਨਾਂ ਨੇ ਫੜ ਕੇ ਨਾਲ ਪੇਸ਼ ਕਰ ਦਿੱਤਾ ਕਿ ਆਹ ਬੰਦਾ ਜੀ ਇਹਦੇ ਖਾਤੇ 'ਚ ਦਸ ਹਜ਼ਾਰ ਰੁਪਈਆ ਪਾਇਆ ਵਾ ਤੇ ਇਹਨੇ ਮਤਲਬ ਕਿ ਦਿੱਤਾ ਆ, ਆਹ ਬੰਦਾ ਨਾਲ ਆ।
ਹੂੰ। ਜੀ। ਜੀ। ਜੀ।
ਹੁਣ ਮਤਲਬ ਇਹ ਦੋ ਜਿਹੜੇ ਕੰਜਪਸ਼ਨ ਵਾਲੇ ਸੀਗੇ ਉਹ ਵੀ ਫੜ ਲਏ ਆ, That's it.
ਜੀ।
ਤਾਂ ਉਹਨਾਂ ਨੇ ਜੱਜ ਸਾਹਿਬ ਨੇ ਵੇਖਿਆ ਕਿ ਇਹਦੇ ਵਿੱਚ ਤੇ ਸਭ ਕੁਝ ਠੀਕ ਠਾਕ ਆ, ਕਲੀਅਰ ਆ, ਉਹਨਾਂ ਨੇ ਜੇਲ੍ਹ ਦੇ ਵਿੱਚ ਭੇਜ ਦਿੱਤਾ। ਹੁਣ ਜਿਹੜਾ ਇਹ ਹੁੰਦਾ ਕਿ ਜਿਸ ਤਰ੍ਹਾਂ ਕੋਈ ਵੀ ਕੇਸ ਜਾਂ ਮੁਕੱਦਮਾ ਜੇ ਉਹਦੇ 'ਚ ਰਿਮਾਂਡ ਨਹੀਂ ਮਿਲਦਾ, ਇੱਕ ਤਰ੍ਹਾਂ ਨਾਲ ਕਹਿ ਲਓ ਕਿ ਥੋੜ੍ਹਾ ਜਿਹਾ ਐਜ ਮਿਲ ਜਾਂਦਾ ਆ, ਥੋੜ੍ਹਾ ਜ਼ਿਆਦਾ ਨਹੀਂ ਹੈ, ਕੋਈ ਐਜ ਮਿਲ ਜਾਂਦਾ ਹੈ ਜਿਨ੍ਹਾਂ ਤੇ ਕੇਸ ਬਣਿਆ ਹੁੰਦਾ ਹੈ।
ਜੀ। ਹੂੰ। ਜੀ।
ਠੀਕ ਹੈ ਜੀ। ਹੁਣ ਸ਼ਾਇਦ ਇਹ ਸੋਚਿਆ ਜਾ ਰਿਹਾ ਕਿ ਜੇ ਕੱਲ੍ਹ ਨੂੰ ਕੇਸ ਇਹ ਡਿੱਗਦਾ ਹੈ, ਫਰਜ਼ ਕਰੋ ਇਹ ਕੇਸ ਕੱਲ੍ਹ ਨੂੰ ਕੋਰਟ ਦੇ ਵਿੱਚ ਠਹਿਰਦਾ ਨਹੀਂ ਹੈ, ਤਾਂ ਫਿਰ ਬਹੁਤ ਵੱਡੀ ਬਦਨਾਮੀ ਹੋਏਗੀ ਮਾਨ ਸਰਕਾਰ ਦੀ।
ਹੂੰ। ਜੀ।
ਕਿਉਂਕਿ ਖਾਸ ਤੌਰ ਤੇ ਜਿਵੇਂ ਤੁਸੀਂ ਅੰਮ੍ਰਿਤਪਾਲ ਸਿੰਘ ਦੇ ਸਮਰਥਨ ਦੇ ਵਿੱਚ ਜਿਹੜੇ ਲੋਕ ਖਲੋਤੇ ਨੇ ਉਹਨਾਂ ਨੂੰ ਵੇਖੋਗੇ, ਪ੍ਰੋ ਖਾਲਿਸਤਾਨੀ ਵੀ ਲੈ ਲਓ, ਅਕਾਲੀ ਦਲ ਦੇ ਜਿਹੜੇ ਦੂਸਰੇ ਧੜੇ ਨੇ, ਉਹ ਭਗਵੰਤ ਮਾਨ ਸਰਕਾਰ ਨੂੰ ਐਂਟੀ ਸਿੱਖ ਕਹਿੰਦੇ ਨੇ।
ਜੀ। ਹੂੰ ਹੂੰ। ਜੀ। ਜੀ।
ਕਿ ਭਗਵੰਤ ਮਾਨ ਸਰਕਾਰ ਜਿਹੜੀ ਹੈ, ਤੁਸੀਂ ਖਾਸ ਤੌਰ ਤੇ ਦੇਖਿਆ ਹੋਣਾ ਜਦੋਂ ਇਹਨਾਂ ਨੂੰ ਡਿਬਰੂਗੜ੍ਹ ਡਿਬਰੂਗੜ੍ਹ ਜੇਲ੍ਹ ਘਲਾਇਆ ਗਿਆ ਸੀ ਤਾਂ ਬਹੁਤ ਸਾਰੇ ਲੀਡਰਾਂ ਨੇ, ਈਵਨ that ਕਿ ਸੁਖਪਾਲ ਸਿੰਘ ਖਹਿਰਾ ਕਾਂਗਰਸ ਤੋਂ ਹੈ, ਉਹ ਵੀ ਇਸ ਤਰ੍ਹਾਂ ਹੀ ਇੱਕ ਮੁੱਦਾ ਪੇਸ਼ ਕਰਦੇ ਆ ਕਿ ਉਹਦਾ ਜੇ ਤੁਸੀਂ ਵੇਖੋਗੇ ਤਾਂ ਕਹਿਣ ਦਾ ਮਕਸਦ ਜਾਂ ਮਤਲਬ ਇਹੋ ਨਿਕਲਦਾ ਹੈ ਕਿ ਇਹ ਐਂਟੀ ਸਿੱਖ ਹੈ।
ਜੀ, ਜੀ। ਹੂੰ ਬਿਲਕੁਲ।
ਤਾਂ ਗੱਲ ਇਹ ਆ ਕਿ ਉਹ ਜੇ ਕੇਸ ਡਿੱਗ ਪੈਂਦਾ ਕੱਲ੍ਹ ਨੂੰ, ਹੈ ਮਾਮੂਲੀ ਕੇਸ ਹੈ, ਕੋਈ ਬਹੁਤ ਵੱਡਾ ਕੇਸ ਨਹੀਂ ਹੈਗਾ ਉਹ, ਤਾਂ ਉਹਦੇ ਵਿੱਚ ਸਰਕਾਰ ਜਿਹੜੀ ਹੈ ਉਹ ਕੱਲ੍ਹ ਨੂੰ ਨੁਕਸਾਨ ਨਾ ਖਾਵੇ।
ਜੀ,
ਮੈਨੂੰ ਇਉਂ ਲੱਗਦਾ ਕਿ ਬਾਅਦ ਦੇ ਵਿੱਚ ਉਹ ਸਭ ਵਿਉਂਤ ਕੇ ਹੁਣ ਅੱਜ ਜਿਵੇਂ ਇੱਕ ਆਪਾਂ ਦੇਖ ਰਹੇ ਹਾਂ ਖਬਰ ਕਿ ਜੀ ਉਹਨਾਂ ਨੇ ਨਜ਼ਰਸਾਨੀ ਦੀ ਪਟੀਸ਼ਨ ਪਾਈ ਆ ਕਿ ਜੋ ਰਿਮਾਂਡ ਦਾ ਫੈਸਲਾ ਸੀਗਾ ਉਹਦੀ ਨਜ਼ਰਸਾਨੀ ਕੀਤੀ ਜਾਵੇ। ਨਜ਼ਰਸਾਨੀ ਤੋਂ ਭਾਵ ਕੀ ਹੈ ਕਿ ਸਮੀਖਿਆ, ਪੁਨਰ ਸਮੀਖਿਆ ਕੀਤੀ ਜਾਵੇ ਕਿ ਰਿਮਾਂਡ ਬਣਦਾ ਜੀ।
ਜੀ,
ਅਸੀਂ ਇਹ ਪੁੱਛਣਾ, ਹੁਣ ਦੇਖੋ ਕਿੱਡੀਆਂ ਕਹਿ ਲਓ ਕਿ ਪੁਲਿਸ ਦੀਆਂ ਜਿਹੜੀਆਂ ਹੌਲੀਆਂ ਗੱਲਾਂ ਨੇ, ਹੌਲੀਆਂ ਗੱਲਾਂ ਤੋਂ ਭਾਵ ਕੀ ਆ ਕਿ ਵਜ਼ਨ ਨਹੀਂ ਹੈਗਾ ਦਲੀਲਾਂ, ਕਿ ਜੀ ਇਹ ਪੈਸਾ ਕਿੱਥੋਂ ਲਿਆਉਂਦੇ ਸੀਗੇ, ਜਿਹੜਾ ਬੰਦਾ ਖਾਂਦਾ ਪੀਂਦਾ ਹੈ।
ਜੀ। ਹੂੰ
ਹੁਣ ਦੇਖੋ ਅਧਿਕਾਰਤ ਤੌਰ ਤੇ ਜੇ ਕਿਸੇ ਨੇ ਨਹੀਂ ਮੰਨਣਾ, ਅੰਮ੍ਰਿਤਪਾਲ ਸਿੰਘ ਦੇ ਸਮਰਥਕ ਨੇ ਤਾਂ ਉਹ ਆਜ਼ਾਦ ਹੈ, ਉਹ ਨਾ ਮੰਨੇ।
ਜੀ। ਹੂੰ
ਅਧਿਕਾਰਤ ਤੌਰ ਤੇ ਅਫੀਸ਼ੀਅਲੀ ਪੁਲਿਸ ਨੇ ਜਦੋਂ ਕਿਸੇ ਨੂੰ ਨਾਮਜ਼ਦ ਮੁਲਜ਼ਮ ਕਰਾਰ ਦੇ ਦਿੱਤਾ ਆ ਤਾਂ ਉਹਨੂੰ ਆਪਾਂ ਨਾਮਜ਼ਦ ਮੁਲਜ਼ਮ ਕਹਾਂਗੇ, ਡੋਪ ਟੈਸਟ ਹੋਇਆ ਹਾਲ ਹਾਲ ਫਿਲਹਾਲ।
ਜੀ। ਹੂੰ
ਅੱਛਾ, ਹੁਣ ਗੱਲ ਇਹ ਆ ਕਿ ਕੀ ਕਦੇ ਇਸ ਤਰ੍ਹਾਂ ਤੁਸੀਂ ਸੁਣਿਆ ਕਿ ਤੁਹਾਡੇ ਸ਼ਹਿਰ ਦੇ ਵਿੱਚ ਚਾਰ ਬੰਦੇ ਨਸ਼ਾ ਕਰਦੇ ਫੜੇ ਗਏ ਹੋਣ, ਨਸ਼ਾ ਕਰਨ ਦਾ ਯਾਨੀ ਕੰਜ਼ਿਊਮ ਕਰਨ ਦਾ ਮਾਮਲਾ ਹੋਵੇ ਤੇ ਪੁਲਿਸ ਇੱਥੋਂ ਤੱਕ ਬਰੀਕੀ 'ਚ ਚਲਾ ਚਲੀ ਜਾਵੇ ਕਿ ਇਹ ਪਤਾ ਕਰੀਏ ਕਿ ਇਹਨਾਂ ਕੋਲ ਪੈਸਾ ਕਿੱਥੋਂ ਆਉਂਦਾ?
ਜੀ ਹੂੰ ਜੀ ਹੂੰ ਹੂੰ ਹੂੰ
ਹਜ਼ੂਰ, ਜਿਹੜਾ ਖਾਣ ਪੀਣ ਵਾਲਾ ਹੁੰਦਾ ਹੈ ਨਾ ਬੰਦਾ, ਉਹਨੂੰ ਤੇ ਜੇ ਤੁਸੀਂ ਰੇਗਿਸਤਾਨ 'ਚ ਛੱਡ ਆਓਗੇ ਨਾ ਤਦ ਵੀ ਉਹ ਕਿਤੇ ਨਾ ਕਿਤੇ ਜੁਗਾੜ ਕਰ ਲਏਗਾ, ਕੋਈ ਨਾ ਕੋਈ ਉਹਦੇ ਕੋਲ ਹੀਲਾ ਹੁੰਦਾ ਆ।
ਹੀਲਾ ਵਸੀਲਾ ਉਹਨੇ ਕਰ ਹੀ ਲੈਣਾ ਕੋਈ ਨਾ ਕੋਈ। ਜੀ ਜੀ ਜੀ।
ਤਾਂ ਮਤਲਬ ਕਿ ਮੈਂ ਉਹ ਇੱਕ ਮੀਡੀਆ ਰਿਪੋਰਟਰ ਹਾਂ, ਹਾਲਾਂਕਿ ਮੇਰੇ ਕੋਲ ਉਹ ਕੋਈ ਦਸਤਾਵੇਜ਼ ਨਹੀਂ ਹੈਗਾ ਜਿਹਦੇ ਆਧਾਰ ਤੇ ਮੈਂ ਕਹਾਂ ਕਿ ਪਟੀਸ਼ਨ 'ਚ ਆਹ ਆ ਕੁਛ ਗਰਾਊਂਡ ਬਣਾਇਆ ਗਿਆ, ਪਰ ਜੋ ਮੀਡੀਆ ਰਿਪੋਰਟ ਦੇ ਵਿੱਚ ਜ਼ਿਕਰ ਸੀ ਇਸ ਗੱਲ ਦਾ ਕਿ ਜੀ ਅਸੀਂ ਇਹ ਦੇਖਣਾ ਵਾ ਕਿਹਦੇ ਕਿਹਦੇ ਤੋਂ ਇਹ ਨਸ਼ਾ ਖਰੀਦਦੇ ਸੀਗੇ।
ਜੀ। ਹੂੰ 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 ਜੀ ਜੀ।
ਮਤਲਬ ਕਿ ਤੁਸੀਂ ਯਾਰ ਜਿਹੜੇ ਬੰਦੇ ਤੋਂ ਇਹ ਦਾਅਵਾ ਕੀਤਾ ਜਾ ਰਿਹਾ ਕਿ ਇਹ ਦਸ ਹਜ਼ਾਰ ਦਾ ਲੈ ਕੇ ਆਏ ਸੀ, ਫਿਰ ਇਸ ਆਧਾਰ ਤੇ ਜੇ ਇਹ ਤਰਕ ਹੈ ਪੁਲਿਸ ਦਾ, ਇਸ ਆਧਾਰ ਤੇ ਇੱਕ ਸਵਾਲ ਇਹ ਪੈਦਾ ਹੋਏਗਾ ਕਿ ਫਿਰ ਜਿਹੜਾ ਉਹ ਦਸ ਹਜ਼ਾਰ ਦਾ ਇਹਨਾਂ ਨੂੰ ਵੇਚ ਰਿਹਾ ਸੀ, ਸਭ ਤੋਂ ਪਹਿਲਾਂ ਤੇ ਉਹ ਪਤਾ ਕਰੋ ਕਿ ਉਹ ਕਿਹਦੇ ਤੋਂ ਲੈ ਕੇ ਆਉਂਦਾ ਸੀ।
ਹੂੰ ਜੀ। ਜੀ ਜੀ ਜੀ।
ਯਾਨੀ ਜੇ ਉਹਨੇ ਦੋ ਬੰਦਿਆਂ ਨੂੰ ਚਾਰ ਗ੍ਰਾਮ ਦਿੱਤਾ ਹੈ ਤਾਂ ਕਿਸੇ ਤੋਂ ਚਾਰ ਸੌ ਗ੍ਰਾਮ ਲੈ ਕੇ ਆਇਆ ਹੋਊਗਾ ਮੋਰਿਓ।
ਹੂੰ ਬਿਲਕੁਲ।
ਹੋ ਸਕਦਾ ਉਹ ਜਿਹੜਾ ਹੈ ਉਹ ਗਾਂ ਚਾਰ ਸੌ ਗ੍ਰਾਮ ਤੋਂ ਉੱਤੇ ਚਾਰ ਕਿਲੋ ਵਾਲਾ ਹੋਵੇ।
ਬਿਲਕੁਲ ਜੀ।
ਤਾਂ ਤੁਸੀਂ ਉਸ ਕੜੀ ਨੂੰ ਵੀ ਜੋੜੋ ਨਾ ਨਾਲ, ਇਹਦਾ ਮਤਲਬ ਸਾਫ਼ ਹੈ।
ਹੂੰ ਇੱਕੋ ਬੰਦੇ ਨੂੰ।
ਹਾਂ ਹਾਂਜੀ, ਉਹੀ ਹੈ ਨਾ ਕਿ ਇਸ ਮਾਮਲੇ ਨੂੰ ਕਿਸੇ ਵੀ ਤਰੀਕੇ ਦੇ ਨਾਲ ਹੋਰ ਵਜ਼ਨਦਾਰ ਕਰਨਾ ਚਾਹੁੰਦੇ ਆ ਕਿ ਬਈ ਕੜੀਆਂ ਕੁਝ ਹੋਰ ਜੋੜੀਆਂ ਜਾਣ, ਜਾਂ ਅੰਮ੍ਰਿਤਪਾਲ ਸਿੰਘ ਹੈ ਜਿਹੜਾ ਉਹ, ਕਿਉਂਕਿ ਮਾਮਲਾ ਜੁੜ ਗਿਆ, ਨਾਲ ਮਾਮਲਾ ਜੁੜ ਗਿਆ, ਤਾਂ ਅੰਮ੍ਰਿਤਪਾਲ ਸਿੰਘ ਦਾ ਹੋਰ ਨੁਕਸਾਨ ਕਰ ਦਿੱਤਾ ਜਾਵੇ, ਤੇ ਇਸ ਕਰਕੇ ਸ਼ਾਇਦ ਇਹ ਕੀਤਾ ਜਾ ਰਿਹਾ।
ਜੀ। ਹੂੰ ਜੀ।
ਨਹੀਂ ਤਾਂ ਇਹ ਇੱਕ ਬਹੁਤ ਤਰਕ ਸੰਗਤ, ਬਹੁਤ ਵਾਜਬ ਸਵਾਲ ਆ ਕਿ ਜਿਹੜਾ ਬੰਦਾ ਤੁਸੀਂ ਕਥਿਤ ਤੌਰ ਤੇ ਇਹਦੇ 'ਚ ਬਲੈਕੀਆ ਨਾਮਜ਼ਦ ਕੀਤਾ ਕਿ ਇਹਦੇ ਤੋਂ ਲੈ ਕੇ ਆਇਆ, ਸਭ ਤੋਂ ਪਹਿਲਾਂ ਤਾਂ ਉਹਦੀ ਟ੍ਰੇਲ ਦੇਖੋ ਨਾ ਕਿੱਥੋਂ ਤੱਕ ਜਾਂਦੀ ਹੈ, ਕਿ ਉਹ ਕਿੱਥੋਂ ਲੈ ਕੇ ਆਉਂਦਾ, ਦਿੱਲੀਓਂ ਲੈ ਕੇ ਆਉਂਦਾ ਹੈ ਜਾਂ ਉਹਦੇ ਕੋਲ ਇੱਥੇ ਕੋਈ ਪੈਡਲਰ ਆਉਂਦਾ ਹੈ ਜਿਹੜਾ ਉਹਨੂੰ ਮਾਲ ਦਿੰਦਾ ਹੈ, ਫਿਰ ਇਹ ਅਗਾਂਹ ਗ੍ਰਾਮਾਂ ਦੇ ਵਿੱਚ ਵੇਚਦਾ ਹੈ, ਕਿ ਉਹ ਕਿਲੋਆਂ 'ਚ ਲੈਂਦਾ ਹੈ ਜਾਂ ਸੌ ਗ੍ਰਾਮਾਂ 'ਚ ਲੈਂਦਾ, ਤੁਸੀਂ ਇਹ ਪਤਾ ਕਰੋ ਨਾ।
ਜੀ ਜੀ ਹੂੰ ਜੀ, ਬਿਲਕੁਲ ਬਿਲਕੁਲ। ਜੀ ਜੀ, ਬਿਲਕੁਲ
ਪਰ ਉਹੀ ਮੈਂ ਤੁਹਾਨੂੰ ਦੱਸ ਰਿਹਾ ਕਿ ਇਹਦੇ ਤੋਂ ਸੰਕੇਤ ਇਹੋ ਮਿਲਦਾ ਕਿ ਇਸ ਮਾਮਲੇ ਨੂੰ ਥੋੜਾ ਜਿਹਾ ਹੋਰ ਖਿੱਚਿਆ ਜਾਵੇਗਾ, ਤੇ ਕਈ ਵਾਰ ਸਿਆਸੀ ਤੌਰ ਤੇ ਡਿਮਾਂਡ ਆ ਜਾਂਦੀ ਹੁੰਦੀ ਹੈ।
ਜੀ। ਹੂੰ
ਵੈਸੇ ਕਾਨੂੰਨੀ ਤੌਰ ਤੇ ਪੁਲਿਸ ਨੂੰ ਪਤਾ ਹੁੰਦਾ ਕਿ ਇਹਦੇ 'ਚ ਯਾਰ ਕੋਈ ਬਹੁਤਾ ਕੁਝ ਕਰਨ ਦੀ ਜ਼ਰੂਰਤ ਨਹੀਂ ਹੈਗੀ।
ਜੀ ਜੀ ਜੀ
ਆਮ ਕੇਸਾਂ 'ਚ ਆਪਾਂ ਇਸੇ ਤਰ੍ਹਾਂ ਦੇਖਦੇ ਹਾਂ, ਐਨ ਡੀ ਪੀ ਐਸ ਦੇ ਜਿਹੜੇ ਕੇਸ ਹੁੰਦੇ ਆ ਉਹਨਾਂ ਦੇ ਵਿੱਚ ਇਦਾਂ ਹੀ ਚੱਲਦੇ ਆ। ਤਾਂ ਉਹ ਕਹਿਣ ਦਾ ਮਤਲਬ ਹੈ ਕਿ ਦੇਖੋ, ਸਵਾਲ ਅੰਮ੍ਰਿਤਪਾਲ ਸਿੰਘ ਤੇ ਜਾਂ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਤੇ ਬਥੇਰੇ ਹੋ ਰਹੇ ਆ ਕਿ ਬਈ ਕੰਜ਼ਿਊਮ ਕਰਦਾ ਸੀਗਾ, ਜੋ ਮਤਲਬ ਕਿ ਇਹ ਬਾਣਾ ਪਾਉਣ ਦਾ ਸੀਗਾ।
ਜੀ
ਹੁਣ ਮੈਨੂੰ ਇਹ ਵੀ ਨਹੀਂ ਪਤਾ ਕਿ ਉਹ ਅੰਮ੍ਰਿਤਧਾਰੀ ਹੈ ਜਾਂ ਨਹੀਂ ਹੈ, ਇਹਦੇ ਬਾਰੇ ਪਰਿਵਾਰ ਕਨਫਰਮ ਕਰੇ।
ਜੀ,
ਪਰ ਇੱਕ ਗੱਲ ਹੈ ਕਿ ਯਾਰ ਚਲੋ ਠੀਕ ਹੈ, ਸਵਾਲ ਕਰਨਾ ਤੁਹਾਡਾ ਹੱਕ ਹੈ।
ਬਿਲਕੁਲ ਜੀ।
ਅੰਮ੍ਰਿਤਪਾਲ ਸਿੰਘ ਨਾਲ ਅਸੀਂ ਉਹਦੇ ਐਕਸ਼ਨਸ ਦੇ ਨਾਲ ਕਦੇ ਵੀ ਸਹਿਮਤ ਨਹੀਂ ਹੋਏ ਜੋ ਇੱਥੇ ਕੁਝ ਖਿਲਾਰੇ ਪਏ ਨੇ, ਮੈਂ ਤੇ ਘੱਟੋ ਘੱਟ ਨਹੀਂ ਸਹਿਮਤ ਹੋਇਆ ਕਦੇ ਵੀ।
ਹੂੰ ਹੂੰ ਜੀ।
ਪਰ ਗੱਲ ਇਹ ਆ ਕਿ ਯਾਰ ਤੁਸੀਂ ਹੁਣ ਵੀ ਇਸ ਤਰ੍ਹਾਂ ਦਾ ਇੱਕ ਪਰਿਵਾਰ ਨੂੰ ਟਾਰਗੇਟ ਕਰ ਰਹੇ ਹੋ ਜਿਹੜਾ ਮੇਰੇ ਖਿਆਲ ਦੇ ਨਾਲ ਨੈਤਿਕ ਤੌਰ ਤੇ ਠੀਕ ਨਹੀਂ ਹੈ।
ਬਿਲਕੁਲ ਬਿਲਕੁਲ ਸਹੀ ਗੱਲ ਹੈ
ਮਸਲਨ ਕਿ ਕੱਲ ਇਹ ਗੱਲ ਉੱਡ ਗਈ ਕਿ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਭਰਾ ਹੈ ਉਹਦੀ ਸੁਪਤਨੀ ਨੇ ਹੀ ਪੁਲਿਸ ਨੂੰ ਟਿੱਪ ਦਿੱਤੀ ਸੀ।
ਜੀ, ਜੀ ਜੀ ਜੀ।